ਅੱਜ ਹਰਿਆਣਾ ਤੇ ਪੰਜਾਬ ਦੇ ਸ਼ੰਭੂ ਬਾਰਡਰ ਤੇ ਕੇਂਦਰ ਸਰਕਾਰ ਵੱਲੋਂ ਕਿਸਾਨ ਵਿਰੋਧੀ ਬਿੱਲਾਂ ਨੂੰ ਰੱਦ ਕਰਵਾਉਣ ਲਈ ਪੰਜਾਬ ਦੀ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਕੂਚ ਕਰਨ ਦਾ ਫੈਸਲਾ ਲਿਆ ਗਿਆ, ਜਿਸ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਵੱਡੀ ਗਿਣਤੀ ਵਿੱਚ ਟਰੈਕਟਰ ਤੇ ਟਰਾਲੀਆਂ ਦਿੱਲੀ ਵੱਲ ਕੂਚ ਕੀਤੀਆਂ ਗਈਆਂ। ਜੇ ਇਸ ਮੌਕੇ ਮਹਾਨ ਦਲ ਦੇ ਯੋਧਿਆਂ ਵੱਲੋਂ ਸ਼ੰਭੂ ਬਾਰਡਰ, ਜੋ ਕਿ ਬੈਰੀਕੇਡ ਲਗਾ ਕੇ ਸੀਲ ਕੀਤਾ ਗਿਆ ਸੀ, ਉਸ ਤੋਂ ਫਤਿਹ ਪਾ ਕੇ ਸ਼ੰਭੂ ਬਾਰਡਰ ਦੇ ਨਿਸ਼ਾਨ ਸਾਹਿਬ ਨੂੰ ਸਥਾਪਿਤ ਕੀਤਾ ਤੇ ਕਿਸਾਨਾਂ ਨੂੰ ਦਿੱਲੀ ਲਈ ਰਵਾਨਾ ਕੀਤਾ ਗਿਆ। ਇਸ ਮੌਕੇ ਹਰਿਆਣਾ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਵੀ ਕੀਤੇ ਗਏ। ਕਿਸਾਨਾਂ ਤੇ ਪਾਣੀ ਦੀਆਂ ਬੁਛਾਰਾਂ ਵੀ ਮਾਰੀਆਂ ਗਈਆਂ, ਪਰ ਕਿਸਾਨ ਜਥੇਬੰਦੀਆਂ ਦੇ ਅੱਗੇ ਪੁਲਿਸ ਪ੍ਰਸ਼ਾਸਨ ਫੇਲ ਹੋ ਕੇ ਰਹਿ ਗਿਆ। ਸ਼ੰਭੂ ਬਾਰਡਰ ਤੋਂ ਭੁਪਿੰਦਰ ਕਪੂਰ ਦੀ ਖਾਸ ਰਿਪੋਰਟ।
ਗਲੋਬਲ ਪੰਜਾਬ ਟੀਵੀ ਤੇ ਤੁਸੀਂ ਇਸ ਸਮੇਂ ਗਲੋਬਲ ਤੇ ਸ਼ੰਭੂ ਤਸਵੀਰਾਂ ਦੇਖ ਸਕਦੇ ਹੋ ਕਿ ਪੁਲਿਸ ਅਤੇ ਕਿਸਾਨਾਂ ਦੀ ਆਪਸ ਵਿੱਚ ਬਹਿਸਬਾਜ਼ੀ ਹੋ ਰਹੀ ਹੈ। ਸ਼ੰਭੂ ਬਾਰਡਰ ਦਾ ਇਹ ਮਾਹੌਲ ਆ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਕਿਸਾਨਾਂ ਦੇ ਵੱਲੋਂ ਬੈਰੀਅਰ ਜਿਹੜੇ ਦਿੱਲੀ ਵੱਲ ਵਧਣ ਦੀ ਤਿਆਰੀ ਹੋ ਰਹੀ ਹੈ।
ਬੋਲੇ ਸੋ ਆਜੋ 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 ਇੱਧਰ ਆਜੋ ਆਜੋ ਜੰਗਨਾ ਗੁਪਤਾ ਕਿੱਧਰ ਆਜੋ ਆਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਰਾਜਪੁਰਾ ਦੇ print media, electronics media, social media ਦਾ ਧੰਨਵਾਦ ਕਰਦਾ। ਇਹ ਜਿਹੜਾ ਡੈਮੋਕ੍ਰੇਸੀ ਦਾ ਇੱਕ ਪਿਲਰ ਹੈ, ਜਿਹੜੇ ਆਪਣੀ ਡਿਊਟੀ ਬੜੀ ਲਿਆਕਤ ਤੇ ਅਣਖ ਤੇ ਗੈਰਤ ਦੇ ਨਾਲ ਨਿਭਾਉਂਦੇ ਆ, ਸੱਚੀ ਗੱਲ ਪੂਰੀ ਦੁਨੀਆ 'ਚ ਪਹੁੰਚਾਉਂਦੇ ਆ। ਮੈਂ ਧੰਨਵਾਦ ਹਾਂ ਸਿਮਰਜੀਤ ਸਿੰਘ ਮਾਨ ਵੱਲੋਂ, ਪ੍ਰਧਾਨ ਸਾਹਿਬ ਵੱਲੋਂ ਤੇ ਸਾਰੇ ਕਿਸਾਨ ਮੋਰਚੇ ਸ਼ੰਭੂ ਵੱਲੋਂ ਧੰਨਵਾਦ ਹਾਂ। ਅੱਜ ਤੀਹ ਤੀਹ ਸਤੰਬਰ ਵੀਹ ਸੌ ਵੀਹ ਨੂੰ ਕਿਸਾਨ ਮੋਰਚਾ, ਜਦੋਂ ਇੱਥੇ ਕਿਸੇ ਦਾ ਵੀ ਨਹੀਂ ਲੱਗਿਆ ਸੀ, ਸ਼ੁਰੂ ਕੀਤਾ ਗਿਆ। ਕਿਸਾਨਾਂ ਦੇ ਦਰਦ ਨੂੰ ਲੈ ਕੇ, ਮਜ਼ਦੂਰਾਂ ਦੇ ਦਰਦ ਨੂੰ ਲੈ ਕੇ, ਦੁਕਾਨਦਾਰਾਂ ਦੇ ਦਰਦ ਨੂੰ ਲੈ ਕੇ, ਟਰਾਂਸਪੋਰਟਾਂ ਦੇ ਕਹਿਣ ਤੋਂ ਭਾਵ ਬੱਚੇ ਬੱਚੇ ਦੇ ਦਰਦ ਨੂੰ ਲੈ ਕੇ ਮੋਰਚਾ ਜਿਹੜਾ ਅਸੀਂ ਲਾਇਆ, ਇਹ ਮੋਰਚਾ ਇਹ ਕਿਸਾਨ ਯੂਨੀਅਨ ਅੰਮ੍ਰਿਤਸਰ ਦਾ ਨਹੀਂ ਹੈ, ਇਹ ਕਿਸਾਨਾਂ ਦਾ ਮੋਰਚਾ ਅਸਲ ਅਸਲ ਮੋਰਚਾ ਅਸਲ ਮੋਰਚਾ ਉਹਨਾਂ ਦਾ, ਇਹ ਕਿਸਾਨਾਂ ਦਾ ਵੀ ਮੋਰਚਾ, ਇਹ ਪ੍ਰੈਸ ਤੇ ਮੀਡੀਆ ਦਾ ਤੇ ਪੂਰੇ ਜਿਹੜੇ ਲੋਕ ਆ ਖੇਤੀ ਤੇ ਨਿਰਭਰ ਆ, ਛੋਟੇ ਦੁਕਾਨਦਾਰਾਂ ਦਾ ਇਹ ਮੋਰਚਾ ਹੈ।
ਬੋਲੇ
ਤੇ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਬਣਾ ਕੇ ਕਿਸਾਨਾਂ ਦੀ ਕਮਰ ਤੋੜ ਦਿੱਤੀ ਹੈ। ਤੇ ਜਿਹੜੀ ਡਾਕਟਰ ਸਵਾਮੀਨਾਥਨ ਕਮਿਸ਼ਨ ਸੀਗੀ, ਜਿਹੜਾ ਭਾਰਤ ਬੰਦ ਕਰਕੇ ਇਹ ਕਮਿਸ਼ਨ ਬਣਿਆ ਸੀ, ਜਿਹਦੀ ਰਿਪੋਰਟ ਦਸੰਬਰ ਦੋ ਹਜ਼ਾਰ ਚਾਰ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਉੱਥੇ ਪੇਸ਼ ਹੋਈ ਪਈ ਹੈ। ਇਹਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਵੀ ਪਾਰਲੀਮੈਂਟ ਦੇ ਵਿੱਚ ਉਠਾਇਆ ਸੀ ਕਿ ਲਾਗੂ ਕਰੇ, ਉਹਦੀ ਵੀ ਕਮਰ ਤੋੜਤੀ ਹੈ। ਇੱਕ ਤੀਰ ਦੇ ਨਾਲ ਦੋ ਸ਼ਿਕਾਰ ਮੋਦੀ ਨੇ ਕਰਤੇ, ਨਾਲੇ ਸਵਾਮੀਨਾਥਨ ਕਮਿਸ਼ਨ ਮਾਰਤਾ, ਨਾਲੇ ਕਿਸਾਨਾਂ। ਇਹ ਤਿੰਨ ਕਾਲੇ ਕਾਨੂੰਨ ਹੈ, ਇੱਕ ਹੈਗਾ ਖਪਤਕਾਰ, ਇੱਕ ਹੈਗਾ ਪ੍ਰੋਡਿਊਸਰ, ਇੱਕ ਹੈ ਵਪਾਰੀ। ਇਹ ਤਿੰਨ ਕੌਣ ਹੈ? ਖਪਤਕਾਰ ਤੁਸੀਂ ਤੇ ਅਸੀਂ ਹੈ। ਇਹ ਜਦੋਂ ਕਿਸਾਨ ਦੇ ਘਰੇ ਪਿਆਜ਼ ਹੋਇਆ ਨਾ ਤੇ ਲਸਣ ਹੋਇਆ, ਪਿਆਜ਼ ਤੇ ਲਸਣ ਕੀ ਭਾਅ ਵਿਕਿਆ? ਤਿੰਨ ਤੋਂ ਪੰਜ ਰੁਪਏ ਵਿਕਿਆ ਤੇ ਲਸਣ ਪੱਚੀ ਤੋਂ ਪੰਦਰਾਂ ਤੋਂ ਪੱਚੀ ਵਿਕਿਆ। ਜਦੋਂ ਖਪਤਕਾਰ ਤੁਹਾਡੇ ਘਰੇ ਆ ਗਿਆ, ਤੁਹਾਨੂੰ ਇੱਕ ਸੌ ਪੰਜਾਹ ਰੁਪਏ ਦਿੱਤਾ ਤੇ ਤੁਹਾਨੂੰ ਲਸਣ ਢਾਈ ਸੌ ਰੁਪਏ ਦਿੱਤਾ। ਇਹਦਾ ਮਤਲਬ ਜੇ ਉਹਨੇ ਪੰਜ ਰੁਪਏ ਖਰੀਦਾ ਤੇ ਦਸ ਰੁਪਏ ਲੈ ਲੈਂਦਾ। ਪਹਿਲਾਂ ਵਪਾਰੀ ਨੇ ਕਿਸਾਨ ਤੋਂ ਮਾਰਤਾ, ਫਿਰ ਤੁਹਾਨੂੰ ਤੇ ਮੈਨੂੰ ਮਾਰਤਾ। ਫਿਰ ਤੀਜਾ ਕਾਨੂੰਨ ਆ, ਮੋਦੀ ਕਹਿੰਦਾ ਖੁੱਲੀ ਮੰਡੀ ਹੋ ਜੂ। ਖੁੱਲੀ ਤਾਂ ਪਹਿਲਾਂ ਮੰਡੀ ਹੈ ਜਿੱਥੇ ਕਿਸਾਨ ਮਰਜ਼ੀ ਵੇਚ ਸਕਦਾ। ਫਿਰ ਕਹਿੰਦਾ ਐਮਐਸਪੀ ਲਾਗੂ ਆ। ਐਮਐਸਪੀ ਤਾਂ ਛੱਤੀ ਚੀਜ਼ਾਂ ਤੇ ਲਾਗੂ ਆ, ਕਣਕ ਤੇ, ਝੋਨੇ ਤੇ, ਜਵਾਰ ਤੇ, ਮੱਕੀ ਤੇ। ਜੇ ਐਮਐਸਪੀ ਲਾਗੂ ਆ ਤੇ ਯੂਪੀ ਦੇ ਵਿੱਚ ਝੋਨੇ ਦਾ ਰੇਟ ਕੀ ਅਠਾਰਾਂ ਸੌ ਸੱਠ, ਯੂਪੀ 'ਚ ਨੌ ਸੌ ਰੁਪਏ ਕਿਉਂ ਵਿਕ ਰਿਹਾ? ਦੋ ਸੌ ਰੁਪਿਆ ਕਿਰਾਇਆ, ਇੱਥੇ ਸੱਤਰ ਟਰੱਕ ਆਪਾਂ ਫੜਾਏ ਆ। ਫਿਰ ਪਹਿਲਾਂ ਉੱਥੇ ਲੁੱਟਿਆ ਤੇ ਫਿਰ ਇੱਥੇ ਲੁੱਟਿਆ। ਫਿਰ ਪੰਜਾਬ ਦੇ ਵਿੱਚ ਐਮਐਸਪੀ ਹੈਗੀ ਆ, ਮੱਕੀ ਦਾ ਰੇਟ ਕੀ ਸੀ? ਅਠਾਰਾਂ ਸੌ ਉਨਤਾਲੀ ਰੁਪਏ, ਤੇ ਮੱਕੀ ਕਿੰਨੀ ਭਾਅ ਵਿਕੀ? ਕੀ ਭਾਅ? ਛੇ ਸੌ ਤੇ ਅੱਠ ਸੌ। ਇਹਦਾ ਮਤਲਬ ਵਪਾਰੀ ਨੇ ਮਾਰਤਾ। ਜੇ ਵਪਾਰੀ ਚੰਗਾ ਹੁੰਦਾ, ਵਪਾਰੀ ਛੋਟੇ ਨਹੀਂ ਗਏ, ਅਦਾਨੀ ਅੰਬਾਨੀ ਵੱਡੇ ਗਰੁੱਪ। ਤੇ ਤੀਜੀ ਤਰ੍ਹਾਂ ਜਿਹੜਾ ਰਿਲਾਇੰਸ, ਉਹਨਾਂ ਨੂੰ ਖੁੱਲੀ ਅੱਗੇ ਜ਼ਖੀਰੇਬਾਜ਼ੀ ਨਹੀਂ ਕਰ ਸਕਦਾ, ਜਿੰਨਾ ਮਰਜ਼ੀ ਕਰਕੇ ਜ਼ਖੀਰੇਬਾਜ਼ੀ ਕਰੋ। ਆ ਜਿਹੜੇ ਯੂਪੀ ਬਿਹਾਰ ਚੋਂ ਭਈਏ ਵੀਰ ਆ ਰਹੇ ਨੇ, ਇਹਨਾਂ ਕੋਲੇ ਕਿਸੇ ਦਸ ਕਿੱਲੇ ਆ, ਕਿਸੇ ਅੱਠ ਕਿੱਲੇ ਜ਼ਮੀਨ ਆ, ਕਿਉਂ ਤੇ ਉੱਥੇ ਐਮਐਸਪੀ ਨਹੀਂ ਹੈਗੀ ਹੈ, ਉੱਥੇ ਭਾਅ ਨਹੀਂ, ਉਹ ਦਿਹਾੜੀ ਕਰਦਾ। ਉਧਰ ਯੂਪੀ ਤੋਂ ਛੱਡ ਕੇ ਰਾਜਸਥਾਨ ਚੱਲੋ, ਰਾਜਸਥਾਨ 'ਚ ਜਿਹੜੀਆਂ ਬੀਬੀਆਂ ਆਉਂਦੀਆਂ ਨੇ ਸੜਕਾਂ ਤੇ ਬਣਾਉਣ, ਇਹਨਾਂ ਦੇ ਕੋਲੇ ਪੱਚੀ ਤੋਂ ਪੰਜਾਹ ਜੱਗੇ ਹਰੇਕ ਕੋਲੇ, ਐਮਐਸਪੀ ਨਹੀਂ ਹੈਗੀ, ਉਹਦਾ ਕੀ ਹਾਲ ਹੈ? ਇਹ ਯੂਪੀ ਦੇ ਭਈਏ ਮੈਂ ਐਵੇਂ ਅਸੀਂ ਸਾਡੇ ਮੁੰਡੇ ਅਮਰੀਕਾ ਕੈਨੇਡਾ ਭਈਏ ਬਣ ਕੇ ਜਾਂਦੇ ਆ, ਉੱਥੇ ਵੀ ਆਪਾਂ ਆਪਾਂ ਅਮਰੀਕਾ ਦੇ ਭਈਏ, ਕੈਨੇਡਾ ਦੇ ਭਈਏ ਆ, ਉਹ ਪੰਜਾਬ ਦੇ ਭਈਏ ਆ। ਜੇ ਮੋਦੀ ਨੇ ਕਰਤਾ ਇਹ ਸਾਰਾ ਕੁਝ ਖਤਮ। ਅਸਲ ਵਿੱਚ ਮੋਦੀ ਕੀ ਚਾਹੁੰਦਾ? ਇਹ ਦੋ ਸਟੇਟਾਂ ਵਿੱਚ ਐਮਐਸਪੀ ਆ, ਇੱਕ ਹਰਿਆਣੇ ਤੇ ਇੱਕ ਪੰਜਾਬ 'ਚ। ਇਹ ਐਮਐਸਪੀ ਤੋੜਨਾ ਚਾਹੁੰਦਾ। ਐਮਐਸਪੀ ਤੋੜ ਕੇ ਪਨਗ੍ਰੇਨ ਤੋੜ ਦਿਓ, ਐਗਰੋ ਤੋੜ ਦਿਓ ਤੇ ਫਿਰ ਐਫਸੀਆਈ ਤੋੜ ਦਿਓ। ਫਿਰ ਕਹਿੰਦੇ ਲੁੱਟ ਖਸੁੱਟ ਕਰਾਂਗੇ। ਇਹ ਲੁੱਟ ਖਸੁੱਟ ਤੋਂ ਬਚਣਾ ਚਾਹੀਦਾ। ਇਸ ਕਰਕੇ ਇਹ ਕਾਨੂੰਨ ਆ ਜਿਹੜੇ ਇਹ ਤੁਰੰਤ ਰੱਦ ਹੋਣੇ ਚਾਹੀਦੇ ਆ। ਮੈਂ ਕਿਸਾਨਾਂ ਨੂੰ ਬੇਨਤੀ ਕਰਦਾ ਕਿ ਭਾਈ ਵੇਖੋ, ਮੋਦੀ ਨੇ ਪਹਿਲਾਂ ਬੁਲਾਇਆ, ਫੇਰ ਗੂਠਾ ਵਿਖਾਇਆ, ਫੇਰ ਮੋਦੀ ਨੇ ਬੁਲਾਇਆ, ਤੁਹਾਨੂੰ ਲਿਫਾਫੇ ਦਿੱਤੇ, ਲਿਫਾਫੇ ਦੇ ਫਿਰ ਗੂਠਾ ਵਿਖਾਇਆ। ਹੁਣ ਤੁਸੀਂ ਬਹੁਤ ਵੱਡਾ ਇਕੱਠ ਹੈ, ਸੋਚ ਨਾਲ ਜਾਇਆ ਜੇ, ਉੱਥੇ ਗੋਲੀ ਚਲਾ ਕੇ ਕੋਈ ਨੌਜਵਾਨ ਮਾਰ ਕੇ ਇਹਨੂੰ ਕ੍ਰਿਮੀਨਲ ਮੂਵਮੈਂਟ ਨਾ ਬਣਾ ਦੇਣ, ਕਿਉਂਕਿ ਜਿਵੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਦੋ ਸਿੰਘ ਮਾਰਤੇ, ਸਾਰਾ ਪੰਜਾਬ ਇਕੱਠਾ ਆ। ਇਹ ਤਾਂ ਪੱਚੀ ਪਰਸੈਂਟ ਇਕੱਠ ਹੈ ਗੁਰੂ ਗ੍ਰੰਥ ਸਾਹਿਬ ਵੇਲੇ ਤੂੰ ਤਿੰਨ ਗੁਣਾ ਵੱਧ ਇਕੱਠ ਸੀਗਾ ਤੇ ਫਿਰ ਉਹ ਕ੍ਰਿਮੀਨਲ ਬਣਾ ਕੇ ਬਾਪੂ ਸੂਰ ਸਿੰਘ ਦੀ ਮੂਵਮੈਂਟ ਚੱਲੀ ਤੇ ਇੱਕ ਬੰਦਾ ਵਿੱਚ ਭੇਜਤਾ, ਉਹਦੇ ਕਹਿੰਦਾ ਮੈਂ ਅੱਗ ਲਾ ਕੇ ਸੜੂੰਗਾ, ਉਹ ਪੁਲਿਸ ਨੇ ਉਹਨੂੰ ਸਾਬੋਤਾਜ ਕਰ ਦਿੱਤਾ। ਇਸ ਕਰਕੇ ਕ੍ਰਿਮੀਨਲ ਨਾ ਬਣ ਜਾਵੇ, ਬੜੇ ਸਿਆਜ ਨਾਲ ਅਸੀਂ ਤਾਂ ਭਾਈ ਤੁਹਾਡੇ ਨਾਲ ਹੈ, ਨਾਲ ਚੱਲਾਂਗੇ। ਇਹ ਹੁਣ ਮੋਦੀ ਨੇ ਸੱਦਾ ਦਿੱਤਾ, ਮੋਦੀ ਠੁਕਰਾ ਦਿਓ। ਆਹ ਦੂਜੇ ਪਾਸੇ ਆਪਾਂ ਆਪਸ ਵਿੱਚ ਜਿਹੜਾ ਆਹ ਰੇਲਾਂ ਬੰਦ ਕਰਤੀਆਂ, ਰੇਲਾਂ ਬੰਦ ਕਰਦੀਆਂ ਨਹੀਂ ਸੀ ਕਰਨੀਆਂ ਚਾਹੀਦੀਆਂ। ਇਹ ਆਪਾਂ ਇਹ ਸਾਰਾ ਕੁਝ ਸੋਚਣਾ ਵਿਚਾਰਨਾ ਚਾਹੀਦਾ। ਆਹ ਫਿਰ ਹੁਣ ਜਿਹੜਾ ਅਸੀਂ ਨਿਸ਼ਾਨ ਸਾਹਿਬ ਲਾਇਆ, ਇਹ ਨਿਸ਼ਾਨ ਸਾਹਿਬ ਕਿਵੇਂ ਲਾਇਆ, ਕਾਰਨ ਕੀ ਆ ਕਿ ਅਸੀਂ ਸਿੱਖ ਹੈ, ਅਸੀਂ ਅਰਦਾਸ ਕਰਦੇ ਹਾਂ ਸ਼ਹੀਦਾਂ ਦੀ ਜਗ੍ਹਾ, ਇੱਥੇ ਗੁਰੂ ਗ੍ਰੰਥ ਸਾਹਿਬ ਤਾਂ ਲਿਆ ਨਹੀਂ ਸਕਦੇ, ਇੱਥੇ ਫਿਰ ਅਰਦਾਸ ਕਰਦੇ ਹਾਂ, ਫਿਰ ਸਾਨੂੰ ਫਲ ਆਉਂਦਾ। ਇਹ ਨਿਸ਼ਾਨ ਸਾਹਿਬ ਸਰਕਾਰੇ ਖਾਲਸਾ ਦਾ ਲੱਗਿਆ, ਇਹ ਤਾਂ ਲੱਗਿਆ ਕਿ ਮੋਦੀ ਨੇ ਸਾਡੇ ਰਸਤੇ ਬੰਦ ਕਰਤੇ, ਇਹ ਖਾਲਸਾ ਰਾਜ ਦਾ ਨਿਸ਼ਾਨ ਸਾਹਿਬ ਲੱਗਿਆ। ਇੱਥੋਂ ਕੋਈ ਖਾਲਸਾ ਰਾਜ ਦੀ ਜਿਹੜੀ ਨੀਂਹ ਹੈ ਇਹ ਦੁਬਾਰਾ ਰੱਖੀ ਜਾਣੀ ਹੈ। ਪੁਲਿਸ ਕਹਿੰਦੇ ਇਹਨੂੰ ਪੱਟ ਦਿਓਗੇ, ਅਸੀਂ ਆਖਿਆ ਜੀ ਜੇ ਪੱਟ ਦਿਓਗੇ, ਇਹ ਰਸਤੇ ਦੇ ਵਿੱਚ ਕਿੰਨੀਆਂ ਧਾਰਮਿਕ ਸਥਾਨਾਂ ਬਣੀਆਂ, ਉਹ ਤਾਂ ਕਦੇ ਪੱਟੀਆਂ ਨਹੀਂ ਗਈਆਂ। ਉਹ ਕਹਿੰਦੇ ਪੁਲਿਸ ਵਾਲੇ ਕਹਿੰਦੇ ਇਹਨੂੰ ਪੱਟ ਦੇ, ਮੈਂ ਕਿਹਾ ਹੱਥ ਲਾ ਕੇ ਤਾਂ ਵਿਖਾਓ। ਮੈਂ ਕਿਹਾ ਮੋਰਚਾ ਇੱਕ ਹੋਰ ਲੱਗ ਜੂਗਾ, ਜਿਹੜਾ ਵੀ ਇਹਨੂੰ ਤੋੜੂ ਪੱਟੂ ਉਹਦਾ ਖਾਨਾ ਖਰਾਬ ਹੋ ਜਾਣਾ, ਕਿਉਂਕਿ ਗੁਰੂ ਦਾ ਹੈਗਾ, ਗੁਰੂ ਦੀ ਗੱਲ ਹੈ। ਅੱਜ ਅਸੀਂ ਨਿਸ਼ਾਨ ਸਾਹਿਬ ਚੜਾਇਆ, ਕੱਪੜਾ ਚੜਾਇਆ ਨਾ ਤੇ ਚੋਲਾ ਸਾਹਿਬ ਚੜਾਇਆ, ਤੇ ਇਸ ਕਰਕੇ ਇਹ ਖਾਲਸਾ ਰਾਜ ਦਾ। ਤੇ ਅੱਜ ਮੈਂ ਤੁਹਾਨੂੰ ਨਵੀਂ ਗੱਲ ਦੱਸਾਂ, ਅੱਜ ਵੀ ਜਿਹੜਾ ਬੈਰੀਅਰ ਲੱਗਿਆ, ਅਸੀਂ ਤਿੰਨ ਵਜੇ ਸਭ ਤੋਂ ਪਹਿਲਾਂ ਅਸੀਂ ਕੂਚ ਕੀਤਾ, ਸਾਢੇ ਤਿੰਨ ਵਜੇ ਕੂਚ ਕੀਤਾ, ਜਾ ਕੇ ਅਠੱਤੀ ਕਿਲੋਮੀਟਰ ਅਸੀਂ ਸਫ਼ਰ ਕੀਤਾ। ਫੇਰ ਸਾਨੂੰ ਕਿੱਥੋਂ ਫੜ ਲਿਆ? ਫੇਰ ਸਾਨੂੰ ਫੜਿਆ ਅੰਬਾਲੇ ਤੋਂ ਅੱਗੇ। ਫੇਰ ਕਹਿੰਦੇ ਜੀ ਤੁਹਾਡੇ ਝੰਡੇ ਖਾਲਿਸਤਾਨ ਦੇ ਲੱਗੇ ਆ, ਕਹਿੰਦੇ ਤੁਹਾਨੂੰ ਜੇਲ੍ਹ 'ਚ ਭੇਜ ਦਿਆਂਗੇ ਖਾਲਿਸਤਾਨ। ਮੈਂ ਕਿਹਾ ਖਾਲਿਸਤਾਨ ਲੱਗਿਆ, ਸਾਡੇ ਲੈਟਰ ਪੈਡ ਤੇ ਅਸੀਂ ਖਾਲਿਸਤਾਨ ਕਹਿ ਸਕਦੇ ਹਾਂ, ਬੋਲ ਸਕਦੇ ਹਾਂ, ਮੰਗ ਸਕਦੇ ਹਾਂ। ਤੁਸੀਂ ਪਰਚਾ ਕਰੋ ਹਰਿਆਣਾ, ਮੈਂ ਬੈਠਾ ਖਾਲਿਸਤਾਨ ਦਾ ਪਰਚਾ ਤੇ ਕਰਾਉਣ ਨੂੰ। ਉਹ ਮੈਂ ਕਿਹਾ ਤੁਸੀਂ ਹੁਣ ਮੇਰੇ ਤੇ ਕਰ ਲਓ, ਮੈਂ ਸੁਪਰੀਮ ਕੋਰਟ ਦੇ ਵਿੱਚ ਕੋਰਟ ਆਫ ਕੰਟੈਂਪਟ ਕਰਕੇ ਮੈਂ ਤੈਨੂੰ ਅੰਦਰ ਲੈ ਜਾਊਂਗਾ। ਇਸ ਕਰਕੇ ਹਿੰਦੁਸਤਾਨ ਕਹਿਣਾ ਗੈਰ ਕਾਨੂੰਨੀ ਹੈ, ਖਾਲਿਸਤਾਨ ਕਹਿਣਾ ਗੈਰ ਕਾਨੂੰਨੀ ਨਹੀਂ, ਕਿਉਂਕਿ ਭਾਰਤ ਹੈਗਾ। ਫਿਰ ਉਸ ਤੋਂ ਬਾਅਦ ਫਿਰ ਸਾਨੂੰ ਫੜ ਲਿਆ। ਆਹ ਜਿਹੜਾ ਮੋਰਚਾ ਪੱਟਿਆ, ਆਹ ਯੋਧਾ ਬੈਠਾ, ਆਹ ਅਕਾਲੀ ਦਲ ਅੰਮ੍ਰਿਤਸਰ ਨੇ ਤੋੜਿਆ ਬੈਰੀਕੇਡ। ਇਹ ਬੈਰੀਕੇਡ ਹੋਰ ਨਹੀਂ ਕਿਸੇ ਨੇ ਤੋੜਿਆ, ਐਵੇਂ ਕੋਈ ਕਹਿ ਦੇ, ਐਸ ਯੋਧੇ ਨੇ ਤੋੜਿਆ। ਦੋ ਤਿੰਨ ਸਿੰਘ ਇਹਦੇ ਨਾਲ ਹੈ, ਆਹ ਸਿੰਘ ਤੋੜਿਆ, ਆਹ ਸਿੰਘ ਨੇ ਤੋੜਿਆ ਹੈ। ਸਾਰੇ ਰਾਜੇ ਵਾਲੇ ਤਾਂ ਕਹਿੰਦੇ ਲੈ ਜਾਓ ਪਿੱਛੇ, ਐਂ ਕਹਿੰਦਾ ਪਿੱਛੇ ਲੈ ਜਾਓ, ਇੱਥੇ ਐਂ ਲੈ ਜਾਓ ਪਿੱਛੇ, ਲੈ ਜਾਓ ਪਿੱਛੇ। ਇਹ ਮੋਰਚਾ ਇਹ ਸਾਡੇ ਯੋਧੇ ਨੇ ਤੋੜਿਆ, ਰਣਜੀਤ ਸਿੰਘ ਨੇ ਤੋੜਿਆ। ਦੂਰੀ ਵਾਰ ਫੇਰ ਜਾਮ ਕਰਤਾ ਫੇਰ।
ਤਾਜ਼ਾ ਖਬਰਾਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਤੁਸੀਂ ਵੇਖ ਰਹੇ ਹੋ Star News zero nine, ਮੈਂ ਹਾਂ ਤੁਹਾਡਾ ਭੁਪਿੰਦਰ ਕਪੂਰ।